ਮੁੰਡਾ ਟੈਨਸ਼ਨ 'ਚ ਘਰ ਆਏਗਾ, ਜੇ ਲੋਕੀ ਮੰਗਣ ਪੈਸਾ ਆਏਗਾ ਘਰ, ਕਿੱਦਾਂ ਮੁੰਡਾ ਫੇਸ ਕਰੇਗਾ ਦੂਜੇ ਬੰਦੇ ਨੂੰ? ਘੱਟੋ ਘੱਟ ਵੀਹ ਤੀਹ ਲੱਖ ਤੁਹਾਡਾ ਬੈਂਕ ਦਾ ਹੀ ਹੈ। ਸਾਡੇ ਵਰਗਿਆਂ ਨੇ ਤਾਂ ਭੇਜਣਾ, ਘਰ ਕੁਛ ਨਹੀਂ ਹੈਗਾ, ਸਾਡੇ ਅੰਦਰ ਤਾਂ ਦਾਣੇ ਵੀ ਨਹੀਂ ਹੈਗੇ। ਆ ਮੰਮੀ ਪਤਾ ਨਹੀਂ ਕਿੱਦਾਂ ਦਸ ਦਸ ਵੀਹ ਵੀਹ ਦੀ ਚੀਜ਼ ਲਿਆ ਕੇ ਕਰਦੇ ਆ ਘਰ ਦੇ। ਇੰਨੀ ਛੋਟੀ ਜਿਹੀ ਬੱਚਾ ਨਾਲ ਜਾਂਦਾ ਰਿਹਾ ਸੀ। ਮੈਨੂੰ ਅਜੇ ਵੀ ਉਸ ਦਿਨ ਚੇਤੇ ਆ ਜਦੋਂ ਮੈਂ ਆਪਣੇ ਪਾਪਾ ਨਾਲ ਜਾਂਦੀ ਰਹੀ। ਮੰਮਾ ਕਹਿੰਦੇ ਕਿ ਡੈਡੀ ਡਿੱਗ ਨਾ ਜਾਣ ਜਾਂ ਚੱਕਰ ਨਾ ਆ ਜਾਣ, ਇੱਕ ਹੈਲਪਰ ਦੇ ਤੌਰ ਤੇ ਮੈਨੂੰ ਨਾਲ ਭੇਜਦੇ ਰਹੇ ਸੀ। ਅੰਮ੍ਰਿਤਸਰ ਤੋਂ ਫਲਾਈਟ ਲਈ ਤੇ ਦੁਬਈ ਰੁਕਿਆ ਸੀ। ਦੁਬਈ ਵੀ ਸਰ ਅੱਠ ਮਹੀਨੇ, ਪੂਰਾ ਅੱਠ ਮਹੀਨੇ ਰੁਕਿਆ। ਅੱਠ ਮਹੀਨੇ ਬਾਅਦ ਫਿਰ ਇਹਨਾਂ ਫਲਾਈਟ ਦਿੱਤੀ ਦਿੱਤੀ ਦੋ ਤਿੰਨ ਕੰਟਰੀਆਂ 'ਚ ਗਿਆ, ਮਹੀਨਾ ਮਹੀਨੇ ਦੀ ਸਟੇ ਹੋਈ, ਫਿਰ ਜਾ ਕੇ ਸਰ ਮੁਸੀਬਤ ਪੁੱਛਿਆ। ਇੱਕ ਨੰਬਰ ਦਾ ਕੰਮ ਕਿਹਾ ਸੀ ਸਰ, ਬਾਅਦ 'ਚ ਸਾਨੂੰ ਧੋਖਾ ਦੇ ਕੇ ਦੋ ਨੰਬਰ ਦਾ ਕੰਮ ਕਰ ਬੈਠਾ।
ਪਿਛਲੇ ਦਿਨਾਂ ਵਿੱਚ ਲਗਾਤਾਰ ਅਮਰੀਕਾ ਦੀ ਸਰਕਾਰ ਵੱਲੋਂ ਡੈਪੋਟੇਸ਼ਨ ਦਾ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ, ਉਸੇ ਨੂੰ ਲੈ ਕੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਨੌਜਵਾਨਾਂ ਨੂੰ ਲਗਾਤਾਰ ਡਿਪੋਰਟ ਕੀਤਾ ਜਾ ਰਿਹਾ। ਦੱਸ ਦਈਏ, ਭਾਰਤ ਦੇ ਵਿੱਚ ਦੋ ਜਹਾਜ਼ ਭਰ ਕੇ ਜਿਹੜੇ ਭਾਰਤੀ ਨੌਜਵਾਨਾਂ ਦੇ ਜਿਹੜੇ ਅਮਰੀਕਾ ਦੀ ਸਰਕਾਰ ਵੱਲੋਂ ਭਾਰਤ ਭੇਜੇ ਗਏ ਨੇ, ਤਾਂ ਉਸੇ ਨੂੰ ਲੈ ਕੇ ਜੇਕਰ ਗੱਲ ਕਰੀਏ ਤੇ ਵੱਖ-ਵੱਖ ਸੂਬਿਆਂ ਦੇ ਨੌਜਵਾਨ ਜਿਹੜੇ ਡਿਪੋਰਟ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤੇ ਜਾ ਰਹੇ ਨੇ। ਸੋ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਮਿਲਵਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮਿਲਵਾ ਦਾ ਨੌਜਵਾਨ ਰੋਹਿਤ ਵੀ ਜਿਹੜਾ ਅਮਰੀਕਾ ਦੀ ਸਰਕਾਰ ਵੱਲੋਂ ਡਿਪੋਰਟ ਕੀਤਾ ਜਾ ਰਿਹਾ। ਉਸ ਦਾ ਪਰਿਵਾਰ ਸਾਡੇ ਨਾਲ ਮੌਜੂਦ ਨੇ, ਉਸ ਦੀ ਸਿਸਟਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਜਦੋਂ ਰੋਹਿਤ ਇਸ ਇੱਥੋਂ ਗਿਆ ਸੀ ਤੇ ਕਿਸ ਤਰ੍ਹਾਂ ਜਿਹੜਾ ਅਮਰੀਕਾ ਗਿਆ ਸੀ?
ਸਰ ਇੱਥੋਂ ਤੇ ਸਿੱਧਾ ਅੰਮ੍ਰਿਤਸਰ ਤੋਂ ਫਲਾਈਟ ਲਈ ਤੇ ਦੁਬਈ ਰੁਕਿਆ ਸੀ। ਦੁਬਈ ਵੀ ਸਰ ਅੱਠ ਮਹੀਨੇ, ਪੂਰਾ ਅੱਠ ਮਹੀਨੇ ਰੁਕਿਆ। ਉਸ ਤੋਂ ਬਾਅਦ ਬਸ ਇਹੀ ਬਹਾਨੇ ਲਗਾਈ ਜਾਣੇ ਆ ਕਿ ਅੱਜ ਫਲਾਈਟ ਹੋਏਗੀ, ਕੱਲ੍ਹ ਹੋਏਗੀ, ਵੀਜ਼ਾ ਨਹੀਂ ਆਇਆ, ਕੱਲ੍ਹ ਆ ਜਾਊਗਾ, ਪਰਸੋਂ ਆ ਜਾਊਗਾ। ਬਸ ਸਰ ਫਿਰ ਇਹੀ ਅੱਠ ਮਹੀਨੇ ਬਾਅਦ ਫਿਰ ਇਹਨਾਂ ਫਲਾਈਟ ਦਿੱਤੀ ਦਿੱਤੀ ਦੋ ਤਿੰਨ ਕੰਟਰੀਆਂ 'ਚ ਗਿਆ, ਮਹੀਨਾ ਮਹੀਨੇ ਦੀ ਸਟੇ ਹੋਈ, ਫਿਰ ਜਾ ਕੇ ਸਰ ਮੁਸੀਬਤ ਪੁੱਛਿਆ।
ਜਦੋਂ ਏਜੰਟ ਨਾਲ ਗੱਲਬਾਤ ਹੋਈ ਸੀ ਤਾਂ ਏਜੰਟ ਨੇ ਕੀ ਕਿਹਾ ਸੀ?
ਸਰ ਉਹਨਾਂ ਨੇ ਤਾਂ ਇਹੀ ਕਿਹਾ ਕਿ ਮੁੰਡਾ ਤੁਹਾਡਾ ਐਨ ਪ੍ਰੋਪਰ ਵੇ ਨਾਲ ਸੇਫਲੀ ਪੁੱਜੇਗਾ। ਇੱਕ ਨੰਬਰ ਦਾ ਕੰਮ ਕਿਹਾ ਸੀ ਸਰ, ਬਾਅਦ 'ਚ ਸਾਨੂੰ ਧੋਖਾ ਦੇ ਕੇ ਦੋ ਨੰਬਰ ਦਾ ਕੰਮ ਕਰ ਬੈਠਾ।
ਜੀ, ਤੇ ਜਦੋਂ ਜਿਹੜਾ ਪੈਸਾ ਲਿਆ ਸੀ ਏਜੰਟ ਨੇ, ਕਿੰਨਾ ਕੁ ਪੈਸਾ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਮੈਂ ਇੰਨੇ ਪੈਸੇ ਲਵਾਂਗਾ, ਤੇ ਕਿੰਨੇ ਕੁ ਪੈਸੇ ਜਿਹੜੇ ਅੱਜ ਤੱਕ ਤੁਸੀਂ ਕੁੱਲ ਦੇ ਚੁੱਕੇ ਹੋ?
ਸਰ ਚਾਲੀ ਲੱਖ ਦੀ ਗੱਲ ਹੋਈ ਸੀ ਤੇ ਪੰਤਾਲੀ ਲੱਖ ਸਾਡਾ ਚੱਲ ਗਿਆ।
ਹੂੰ ਹੂੰ ਜਿਹੜਾ ਇਹ ਪੈਸਾ ਉਸਦੇ ਖਾਤਿਆਂ ਦੇ ਵਿੱਚ ਪਾਇਆ ਹੋਇਆ ਜਾਂ ਕਿਸ ਤਰ੍ਹਾਂ ਦਿੱਤਾ ਹੋਇਆ ਹੈ?
ਹਾਂਜੀ। ਹਾਂਜੀ ਸਰ, ਚੌਂਤੀ ਲੱਖ ਰੁਪਈਆ ਤੇ ਸਿੱਧਾ ਟ੍ਰਾਂਜੈਕਸ਼ਨ ਹੋਈ ਦੀ ਹੈ ਉਹਦੇ ਆਪਣੇ ਅਕਾਊਂਟ ਵਿੱਚ। ਬਾਕੀ ਚਾਰ ਲੱਖ ਇਹਨੇ ਡਿਪੋ- ਉਹਨੂੰ ਗਰਾਂਟਰ ਨੂੰ ਪਵਾਇਆ, ਕੁਛ ਅਦਰ ਪਰਸਨ ਨੂੰ ਪਾਉਂਦਾ ਰਿਹਾ ਇੱਦਾਂ ਥੋੜ੍ਹੇ ਥੋੜ੍ਹੇ ਕਰਕੇ।
ਤੇ ਏਜੰਟ ਤੁਹਾਨੂੰ ਮਿਲਿਆ ਕਿਸ ਤਰ੍ਹਾਂ ਸੀ ਜਦੋਂ ਤੁਹਾਡੀ ਤੁਸੀਂ ਭੇਜਣਾ ਸੀਗਾ ਆਪਣੇ ਭਰਾ ਨੂੰ, ਤੇ ਕਿਸ ਤਰ੍ਹਾਂ ਇਸ ਏਜੰਟ ਦੇ ਨਾਲ ਤੁਹਾਡਾ ਰਾਬਤਾ ਹੋਇਆ ਸੀ?
ਸਰ ਇਹ ਮੁੰ ਬਾਹਰ ਹੀ ਸੀਗਾ, ਅਰਮਾਨੀਆ ਵੱਡਾ ਬੇਟਾ, ਅਤੇ ਉਹਨੇ ਮਤਲਬ ਕਿ ਉੱਧਰ ਹੀ ਕਿਸੇ ਯਾਰ ਦੋਸਤ ਨਾਲ ਜਾਂ ਕਹਿ ਲਓ ਉੱਥੇ ਪਤਾ ਲੱਗਿਆ ਸੀ ਕਿ ਉਹਨੇ ਆਪਣਾ ਬ੍ਰਦਰ ਭੇਜਿਆ ਆ, ਆਪਣੇ ਚਾਚੇ ਤਾਏ ਦਾ ਮੁੰਡਾ ਭੇਜਿਆ ਜਾਂ ਕੋਈ ਵੀ ਹੈ, ਵਧੀਆ ਕੰਮ ਕੀਤਾ, ਤੂੰ ਵੀ ਕਰਵਾ ਕੇ ਦੇਖ ਲੈ।
ਇਹਨੇ ਸਰ ਦੋ ਤਿੰਨ ਬੰਦਿਆਂ ਕੋਲ ਰਿਸਰਚ ਕੀਤੀ ਹੈ, ਹੁਣ ਸਾਰੇ ਇਹੋ ਜਿਹੇ ਨਿਕਲਣੇ, ਧੋਖਾ ਦੇਣਾ ਹੈ ਸਰ, ਕਿੱਦਾਂ ਹੁਣ ਅਸੀਂ ਕਹਿ ਸਕਦੇ ਹਾਂ ਕੁਛ।
ਜੀ, ਤੇ ਜੇਕਰ ਗੱਲ ਕਰੀਏ ਤੇ ਹੁਣ ਏਜੰਟ ਨਾਲ ਗੱਲਬਾਤ ਹੋਈ ਹੈ ਜਦੋਂ ਪਤਾ ਚੱਲਿਆ ਕਿ ਜਿਹੜਾ ਹੁਣ ਤੁਹਾਡਾ ਭਰਾ ਜਿਹੜਾ ਵਾਪਿਸ ਆ ਰਿਹਾ?
ਹਾਂਜੀ ਸਰ।
ਗੱਲਬਾਤ ਹੋਈ ਏਜੰਟ ਦੇ ਨਾਲ, ਤੁਹਾਡੇ ਨਾਲ ਫੋਨ ਤੇ ਰਾਬਤਾ ਕੀਤਾ ਹੋਵੇ ਉਹਨੇ?
ਸਰ ਕੁਛ ਨਹੀਂ ਪਤਾ ਲੱਗਿਆ ਵੀ ਤੁਹਾਡੇ ਕੋਲ ਪਤਾ ਲੱਗਿਆ।
ਤੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਹੈ? ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਹੈਗਾ?
ਸਰ ਵੱਡਾ ਮੁੰਡਾ ਹੀ ਹੈ, ਉਹੀ ਜਿੰਨਾ ਮਹੀਨੇ 'ਚ ਬਚਦਾ ਕੁਛ ਕਰਜ਼ੇ ਦੇ ਬਾਹਰੋਂ ਬਾਹਰ, ਜਿੱਦਾਂ ਜਿਹੜੇ ਅੰਕਲ ਆਂਟੀ ਜਿੰਦੇ ਕੋਲ ਲਏ ਹੋਏ ਆ ਪੈਸੇ, ਉਹਦੇ ਗੂਗਲ ਪੇ ਵਗੈਰਾ ਕਰ ਦਿੰਦਾ, ਕੁਛ ਬਚਦਾ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਉਹ ਮੇਰੇ ਅਕਾਊਂਟ 'ਚ ਪਾ ਦਿੰਦਾ, ਮੈਂ ਮੰਮੀ ਨੂੰ ਦੇ ਦਿੰਦੀ ਹਾਂ। ਸਾਡਾ ਇੱਦਾਂ ਹੀ ਚੱਲਦਾ ਸਿਸਟਮ।
ਜਿਹੜੇ ਕਹਿੰਦੇ ਤੁਹਾਡੇ ਫਾਦਰ ਸਾਹਿਬ ਸੀ, ਉਹ ਵੀ ਬਿਮਾਰੀ ਬਿਮਾਰੀ ਦੇ ਨਾਲ ਪੀੜਿਤ ਸੀਗੇ, ਹੈ ਨਾ? ਤੇ ਉਹਨਾਂ ਤੇ ਵੀ ਕਹਿੰਦੇ ਕਿ ਬਹੁਤ ਜਿਹੜਾ ਪੈਸਾ ਲੱਗਿਆ, ਤੇ ਉਹ ਵੀ ਇੱਕ ਛੋਟੀ ਜਿਹੀ ਚਾਹ ਦੀ ਦੁਕਾਨ ਕਰਦੇ ਸੀ, ਭਰਾ ਹੀ ਜਿਹੜਾ ਦੇਖਣ ਵਾਲਾ ਸੀਗਾ।
ਹਾਂਜੀ ਸਰ, ਸਾਰੀ ਉਮਰ ਪਾਪਾ, ਮੈਂ ਤਾਂ ਜਦੋਂ ਦੀ ਹੋਸ਼ ਸੰਭਲੀ ਆ, ਸ਼ੁਕਰ ਹੈ ਛੱਬੀ ਸਾਲ ਮੇਰੀ ਉਮਰ ਹੈ, ਮੈਂ ਬਿਮਾਰ ਹੀ ਵੇਖੀ ਆਪਣੇ ਪਾਪਾ। ਪੰਜ ਸਾਲ ਦੀ, ਪੰਜ ਜਾਂ ਛੇ ਸਾਲ ਦੀ ਸੀ ਜਦੋਂ ਪਾਪਾ ਨੂੰ ਇਸ ਜਗ੍ਹਾ 'ਤੇ ਮੂੰਹ 'ਤੇ ਕੈਂਸਰ ਦੀ ਪ੍ਰੋਬਲਮ ਹੋਈ ਸੀ। ਮੈਂ ਖੁਦ ਪਾਪਾ ਨਾਲ ਚੰਡੀਗੜ੍ਹ ਜਾਂਦੀ ਰਹੀ ਸੀ ਪੀ ਜੀ ਆਈ, ਇੰਨੀ ਛੋਟੀ ਜਿਹੀ ਬੱਚਾ ਨਾਲ ਜਾਂਦਾ ਰਿਹਾ ਸੀ। ਮੈਨੂੰ ਅਜੇ ਵੀ ਉਸ ਦਿਨ ਚੇਤੇ ਆ ਜਦੋਂ ਮੈਂ ਆਪਣੇ ਪਾਪਾ ਨਾਲ ਜਾਂਦੀ ਰਹੀ। ਮੰਮਾ ਕਹਿੰਦੇ ਕਿ ਡੈਡੀ ਡਿੱਗ ਨਾ ਜਾਣ ਜਾਂ ਚੱਕਰ ਨਾ ਆ ਜਾਣ, ਇੱਕ ਹੈਲਪਰ ਦੇ ਤੌਰ 'ਤੇ ਮੈਨੂੰ ਨਾਲ ਭੇਜਦੇ ਰਹੇ ਸੀ। ਬੜਾ ਔਖਾ ਸਰ ਟਾਈਮ ਦੇਖਿਆ।
ਸੋਚਿਆ ਸੀ ਇਸ ਤਰ੍ਹਾਂ ਵੀ ਹੋਏਗਾ, ਇਸ ਤਰ੍ਹਾਂ ਤੁਹਾਡੇ ਭਰਾ ਦੇ ਨਾਲ ਏਜੰਟ ਧੋਖਾ ਕਰੇਗਾ ਜਾਂ ਧੋਖੇ ਨਾਲ ਉਸ ਨੂੰ ਵਿਦੇਸ਼ 'ਚ ਭੇਜੇਗਾ, ਜਾਂ ਇੱਕ ਨੰਬਰ ਦੇ ਵਿੱਚ ਨਹੀਂ ਭੇਜੇਗਾ ਤਾਂ ਵਾਪਿਸ ਉਸ ਨੂੰ ਆਉਣਾ ਪਏਗਾ?
ਸਰ ਮੈਂ ਤਾਂ ਸੁੱਖਣਾ ਕਰਦੀ ਮਰ ਗਈ ਕਿਤੇ ਸਾਡੇ ਦਿਨ ਬਦਲ ਗਏ, ਮੇਰੇ ਭਰਾਵਾਂ ਦੀ ਜ਼ਿੰਦਗੀ ਬਦਲ ਗਈ, ਅਸੀਂ ਵੀ ਲੋਕਾਂ 'ਚ ਬੈਠਾਂਗੇ, ਸਾਡੇ ਨਾਲ ਵੀ ਕੋਈ ਵਧੀਆ ਤਰੀਕੇ ਨਾਲ ਟਰੀਟ ਕਰੂਗਾ। ਸਰ ਕਦੇ ਨਹੀਂ ਸੋਚਿਆ, ਕਦੇ ਨਹੀਂ ਸੋਚਿਆ ਕਿ ਇਹ ਦਿਨ ਆਏਗਾ ਸਾਡੇ 'ਤੇ।
ਕਹਿੰਦੇ ਕਰਜ਼ਾ ਬਹੁਤ ਚੁੱਕਿਆ ਹੋਇਆ, ਪਰ ਭਰਾ ਦੇ ਲਈ ਵੀ ਕਰਜ਼ਾ ਚੁੱਕਿਆ ਹੋਇਆ ਸੀ, ਤੁਹਾਡੇ ਵਿਆਹ ਦੇ ਲਈ ਵੀ ਕਰਜ਼ਾ ਚੁੱਕਿਆ। ਕਿੰਨਾ ਕੁ ਕਰਜ਼ਾ ਜਿਹੜਾ ਤੁਸੀਂ ਚੁੱਕਿਆ ਹੋਇਆ ਇਸ ਵੇਲੇ?
ਸਰ ਸਾਰਾ ਕੀਤਾ ਹੀ ਕਰਜ਼ਾ ਚੱਕ ਗਿਆ। ਜੇ ਮੰਨ ਲਓ ਪਾਪਾ ਦਾ ਲਾਂਦੇ ਗਏ, ਜਿੱਦਾਂ ਕਿਸੇ ਕੋਲ ਦਸ ਚੱਕਿਆ, ਵੀਹ ਚੱਕਿਆ, ਪੰਜਾਹ ਚੱਕਿਆ, ਲੱਖ ਵੀ ਚੱਕਿਆ, ਡੇਢ ਲੱਖ ਵੀ ਚੱਕਿਆ, ਬਸ ਇਹੀ ਹੈ ਜੇ ਉਹ ਦਿੰਦੇ ਗਏ। ਮੇਰੇ ਵਿਆਹ ਦਾ ਵੀ ਨਾਲ ਸੀਗਾ, ਵਿਆਹ ਦਾ ਵੀ ਚੱਕਿਆ, ਘੱਟੋ ਘੱਟ ਵੀਹ ਤੀਹ ਲੱਖ ਤੁਹਾਡਾ ਬੈਂਕ ਦਾ ਹੀ ਹੈ। ਇਹ ਘਰ ਘਰ ਵੀ ਸਾਡਾ ਗਹਿਣੇ ਪਿਆ, ਥੋੜ੍ਹੀ ਜਿਹੀ ਦੋ ਮਰਲੇ ਜਗ੍ਹਾ ਹਵੇਲੀ ਦੀ ਆ ਜਿੱਥੇ ਗਾਂ ਬੰਨੀ ਹੋਈ ਆ, ਉਹਦੇ 'ਤੇ ਵੀ ਮੰਮਾ ਨੇ ਲਿਆ ਹੋਇਆ ਲੋਨ।
ਜੇ ਹੁਣ ਤਾਂ ਕਿਉਂਕਿ ਜਿਸ ਤਰ੍ਹਾਂ ਹੁਣ ਬ੍ਰਦਰ ਵਾਪਿਸ ਆਏਗਾ ਤਾਂ ਪੈਸਾ ਜਿਹੜਾ ਰਿਸ਼ਤੇਦਾਰਾਂ ਦਾ ਵੀ ਕੁਛ ਫੜਿਆ ਹੋਏਗਾ, ਬੈਂਕ ਵਾਲਿਆਂ ਦੇ ਵੀ ਦੇਣਾ, ਤਾਂ ਬਹੁਤ ਮੁਸ਼ਕਿਲ ਹੋ ਜਾਏਗੀ ਫਿਰ ਤਾਂ।
ਹਾਂਜੀ ਸਰ, ਉਹੀ ਤਾਂ ਸੋਚ ਸੋਚ ਪਰੇਸ਼ਾਨ। ਇੱਕ ਮੁੰਡਾ ਟੈਨਸ਼ਨ 'ਚ ਘਰ ਆਏਗਾ, ਜੇ ਲੋਕੀ ਮੰਗਣ ਪੈਸਾ ਆਏਗਾ ਘਰ, ਕਿੱਦਾਂ ਮੁੰਡਾ ਫੇਸ ਕਰੇਗਾ ਦੂਜੇ ਬੰਦੇ ਨੂੰ।
ਤੇ ਲੱਗਦਾ ਕੀ ਹੈ, ਕਿਉਂ ਵਿਦੇਸ਼ਾਂ ਦਾ ਰੁਖ ਕਰਨਾ ਪੈ ਰਿਹਾ ਨੌਜਵਾਨਾਂ ਨੂੰ? ਕਿ ਰੋਜ਼ਗਾਰ ਦੀ ਕਮੀ ਹੈ ਸਾਡੇ ਦੇਸ਼ ਦੇ ਵਿੱਚ?
ਹਾਂਜੀ ਸਰ, ਹਾਂਜੀ ਸਰ, ਬੇਰੁਜ਼ਗਾਰੀ ਇੰਨੀ ਹੈ ਮਤ ਹੀ ਪੁੱਛੋ।
ਘਰ ਘਰ ਦਾ ਮੁੰਡਾ ਬਾਹਰ ਗਿਆ, ਕਿਉਂ ਗਿਆ? ਸਰਕਾਰ ਨੌਕਰੀਆਂ ਕਿਉਂ ਨਹੀਂ ਦਿੰਦੀਆਂ? ਜੇ ਆਰਮੀ ਦੀ ਭਰਤੀ ਨਿਕਲੀ, ਮੁੰਡੇ ਨੇ ਸਾਰੇ ਟੈਸਟ ਕਲੀਅਰ ਕੀਤੇ, ਸਿਰਫ ਇੱਕ ਰਿਟਨ ਟੈਸਟ ਰਹਿ ਗਿਆ, ਤਿੰਨ ਮਹੀਨੇ ਦਾ ਗੈਪ ਆਇਆ, ਹਾਰ ਕੇ ਭਰਤੀ ਕੈਂਸਲ ਕਰਤੀ। ਕਿਉਂ ਕੀਤੀ? ਕਿੰਨੇ ਮੁੰਡੇ ਮਰੇ, ਇਹ ਸਰਕਾਰ ਨੂੰ ਨਹੀਂ ਲੱਭਦਾ। ਸਰਕਾਰ ਕਿਉਂ ਨਹੀਂ ਉਹਦੇ ਤੇ ਐਕਸ਼ਨ ਕਰਦੀ? ਸਾਰੀ ਨੌਕਰੀ ਕਿਤੇ ਨਾ ਕਿਤੇ, ਜੇ ਮੁੰਡਾ ਘੱਟ ਪੜ੍ਹਿਆ ਲਿਖਿਆ ਤਾਂ ਕੀ ਮਤਲਬ ਕਿ ਉਹਦੇ ਵਾਸਤੇ ਨੌਕਰੀ ਨਹੀਂ ਹੈਗੀ? ਬਾਰਾਂ ਪਾਸ ਦਾ, ਦਸਵੀਂ ਪਾਸ ਦਾ ਕੋਈ ਮਤਲਬ ਕਿ ਵੈਲਿਊ ਨਹੀਂ ਹੈਗੀ ਉਹਨਾਂ ਦੀ। ਇੱਥੇ ਕਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਕਿ ਕੋਈ ਗੱਲ ਨਹੀਂ, ਨਹੀਂ ਨੌਕਰੀਆਂ, ਘਰ ਦੀ ਖੇਤੀਬਾੜੀ ਕਰ ਲੈਂਦੇ ਹਾਂ। ਸਰ, ਕੋਈ ਜਾਂਦਾ ਬਾਹਰ ਸ਼ੌਂਕ ਨੂੰ, ਆਪਣੀਆਂ ਪੈਲੀਆਂ ਪੂਲੀਆਂ ਵੇਚ ਕੇ ਕੁਛ ਵੀ ਹੈ, ਸਾਰਾ ਗਲਤੀ ਹੁੰਦੀ ਮਾਂ ਪਿਓ ਦੀ। ਸਰ, ਸਭ ਕੁਛ ਸਰਕਾਰ ਹੁੰਦਾ, ਕਿਉਂ ਬਾਹਰ ਭੇਜਦੇ ਆ? ਸਾਡੇ ਵਰਗਿਆਂ ਨੇ ਤਾਂ ਭੇਜਣਾ, ਘਰ ਕੁਛ ਨਹੀਂ ਹੈਗਾ ਸਾਡੇ ਅੰਦਰ ਤਾਂ ਦਾਣੇ ਵੀ ਨਹੀਂ ਹੈਗੇ। ਆ ਮੰਮੀ ਪਤਾ ਨਹੀਂ ਕਿੱਦਾਂ ਦਸ ਦਸ ਵੀਹ ਵੀਹ ਦੀ ਚੀਜ਼ ਲਿਆ ਕੇ ਕਰਦੇ ਆ ਘਰ ਦੇ।
ਚਲੋ ਰੋਹਿਤ ਦੀ ਮਦਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਇਹ ਤੁਹਾਡੀ ਕਦੋਂ ਗੱਲਬਾਤ ਹੋਈ ਸੀ ਰੋਹਿਤ ਦੇ ਨਾਲ ਜਾਂ ਆਖਰੀ ਗੱਲਬਾਤ ਕਦੋਂ ਹੋਈ ਸੀ?
ਦੋ ਤਰੀਕ।
ਦੋ ਤਰੀਕ ਨੂੰ ਹੋਈ ਸੀ ਗੱਲਬਾਤ।
ਕੀ ਕਿਹਾ ਸੀ ਉਸਨੇ ਜਦੋਂ ਪਹੁੰਚ ਗਿਆ ਸੀ, ਉਸ ਵੇਲੇ ਗੱਲ ਹੋਈ ਸੀ?
ਨਹੀਂ,
ਨਹੀਂ, ਉਹ ਹਾਂ, ਕਰੋਸ ਕਰਨਾ ਸੀ ਅਜੇ ਤੇ ਪਹਿਲਾਂ ਗੱਲ ਹੋਈ ਸੀ ਇੱਕ ਦਿਨ,
ਕਲੋਜ਼ ਕਰਨਾ ਸੀ ਇੱਕ ਦਿਨ।
ਹੂੰ
ਫਿਰ ਉਸ ਤੋਂ ਬਾਅਦ ਚ ਨਹੀਂ ਗੱਲ ਹੋਈ।
ਹੂੰ
ਪੰਦਰਾਂ ਦਿਨ ਹੋ ਗਏ ਆ, ਕੋਈ ਗੱਲ ਫੋਨ ਹੀ ਨਹੀਂ ਆਇਆ ਉਹਨਾਂ ਦਾ।
ਜਦੋਂ ਕਰੂਜ਼ ਕਰ ਗਿਆ, ਉਸ ਤੋਂ ਬਾਅਦ ਏਜੰਟ ਨਾਲ ਤੁਸੀਂ ਫੋਨ ਤੇ ਸੰਪਰਕ ਕੀਤਾ ਜਾਂ ਗੱਲਬਾਤ ਹੁੰਦੀ ਹੋਵੇ ਜਾਂ ਦੱਸਿਆ ਹੋਵੇ ਕਿ ਕਿੱਥੇ ਹੈਗਾ, ਕਿੱਥੇ ਨਹੀਂ?
ਨਹੀਂ, ਮੇਰੀ ਤੇ ਕਿਸੇ ਨਾਲ ਨਹੀਂ ਗੱਲ ਹੋਈ, ਕਿਸੇ ਨਾਲ ਨਹੀਂ ਮੇਰੀ ਗੱਲ ਹੋਈ।
ਕਿਸੇ ਨਾਲ ਸਰ ਏਜੰਟ ਨਾਲ ਵੀ ਨਹੀਂ ਗੱਲ ਹੋਈ, ਕਿਸੇ ਨਾਲ ਵੀ ਨਹੀਂ ਹੋਈ।
ਬਸ ਮੈਨੂੰ ਮੁੰਡੇ ਨੇ ਹੀ ਕਿਹਾ, ਕਹਿੰਦਾ ਮੈਂ ਠੀਕ ਠਾਕ ਹੈ। ਉਸ ਤੋਂ ਬਾਅਦ 'ਚ ਵੱਡਾ ਮੁੰਡਾ ਵੀ ਮੈਨੂੰ ਕਹਿੰਦਾ ਰਿਹਾ ਠੀਕ ਠਾਕ। ਮੈਨੂੰ ਤੇ ਟੈਨਸ਼ਨ ਦਿੱਤੀ ਨਹੀਂ ਇਹਨਾਂ ਨੇ, ਨਾ ਮੈਨੂੰ ਦੱਸੀ ਕੋਈ ਗੱਲ ਇਹਨਾਂ ਨੇ। ਕਹਿੰਦੇ ਬਸ ਠੀਕ ਠਾਕ ਹੈ, ਤੂੰ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ, ਬਸ ਮੈਨੂੰ ਇਹੀ ਗੱਲ ਕਹੀ ਉਹਨਾਂ ਨੇ।
ਮੰਮਾ ਨੂੰ ਤਾਂ ਟੈਨਸ਼ਨ ਦਿੰਦੇ ਹੀ ਨਹੀਂ।
ਮਾਤਾ ਜੀ, ਇਸ ਵੇਲੇ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤੇ ਘਰ ਦੇ ਵਿੱਚ ਹੁਣ ਕੌਣ ਕੌਣ ਰਹਿ ਤਾਂ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ? ਕਿਉਂਕਿ ਜਿਸ ਤਰ੍ਹਾਂ ਬੇਟਾ ਵੀ ਕਹਿੰਦੇ ਕਰਜ਼ਾ ਹੀ ਲਾ ਰਿਹਾ, ਦੂਸਰਾ ਜਿਹੜਾ ਹੁਣ ਅਮਰੀਕਾ ਤੋਂ ਡਿਪੋਰਟ ਹੋ ਰਿਹਾ।
ਮੈਂ ਤਾਂ ਉਹਨਾਂ ਕੋਲ ਖਰਚਾ ਲੈਂਦੀ ਨਹੀਂ ਤੇ ਨਾ ਹੀ ਉਹਨਾਂ ਕਿੱਥੋਂ ਦੇਣਾ। ਮੈਂ ਤੁਸੀਂ ਜਿਹੜੇ ਚੁੱਕੇ ਦੇ ਉਹ ਲਾ ਹੀ ਜਾਵੋ ਤੇ ਮੈਂ ਤੇ ਗਾਈ ਰੱਖੇ ਦੀ ਹੈ, ਮਾੜਾ ਮੋਟਾ ਪੱਠੇ ਪਾਉਂਦੀ ਹਾਂ ਤੇ ਦੁੱਧ ਵੇਚ ਕੇ ਟਾਈਮ ਪਾਸ ਕਰਦੀ ਹਾਂ।
ਸੋ ਗੱਲ ਕਰ ਲੈਂਦੇ ਉਹਨਾਂ ਦੀ ਸਿਸਟਰ ਨਾਲ ਦੁਬਾਰਾ। ਤੇ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰ, ਅਸੀਂ ਤਾਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਜਿੰਨਾ ਸਾਡਾ ਦਿੱਤਾ ਨਜਾਇਜ਼ ਗਿਆ, ਸਾਨੂੰ ਵਾਪਸ ਮਿਲਣਾ ਚਾਹੀਦਾ।
ਕੋਈ
ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਜਿੰਨਾ ਸਾਡਾ ਲੱਗੇ ਦਾ, ਜਿੰਨੀ ਸਾਡੀ ਏਜੰਟ ਨੇ ਗੱਲ ਕੀਤੀ, ਜਿੰਨਾ ਸਾਡਾ ਧੋਖਾਧੜੀ ਕੀਤੀ ਆ, ਸਾਡਾ ਸਭ ਕੁਛ ਮਿਲਦਾ।
ਮੁੰਡੇ ਨੂੰ ਰੁਜ਼ਗਾਰ ਵੀ ਮਿਲਣਾ ਚਾਹੀਦਾ, ਹੁਣ ਵਿਹਲੇ ਰਹਿ ਕੇ ਕਿੱਥੇ ਜਾਂਦਾ।
ਅਤੇ ਨਾਲ ਜਿੱਦਾਂ ਡਿਪੋਰਟ ਕੀਤੇ ਹੈ ਨਾ, ਅਤੇ ਨੌਕਰੀਆਂ ਵੀ ਦਿਓ। ਕਿਉਂ ਵਿਹਲੇ ਘੁੰਮਣ? ਵਿਹਲੇ ਲਾ ਕੇ ਨੇ ਨਸ਼ੇ ਹੀ ਕਰਨੇ ਆ, ਫਿਰ ਮੁੰਡਿਆਂ ਨੇ ਕੀ ਕਰਨਾ ਹੋਰ?
ਕਹਿੰਦੇ ਤੁਹਾਡੇ ਹਸਬੈਂਡ ਨੇ ਬਹੁਤ ਜ਼ਿਆਦਾ ਮਦਦ ਜਿਹੜੀ ਮਦਦ ਹੈ ਨਾ ਇਸ ਨੂੰ ਭੇਜਣ ਵਾਸਤੇ ਪੈਸੇ ਦੇ ਪੱਖੋਂ ਕੀਤੀ ਹੈ।
ਹਾਂਜੀ ਸਰ, ਉਹਦੇ ਸਿਰ 'ਤੇ ਤਾਂ ਅੱਜ ਮੈਂ ਇੱਥੇ ਖੜ੍ਹੀ ਹਾਂ। ਇੱਕ ਕਿਸਮ ਦਾ ਮੰਮੀ ਨੂੰ ਤੀਜਾ ਮੁੰਡਾ ਉਹੀ ਟੱਕਰੇ ਦਾ, ਨਹੀਂ ਤਾਂ ਇੰਨਾ ਕੋਈ ਨਹੀਂ ਕਰਦਾ ਸਰ, ਕੋਈ ਨਹੀਂ ਕਰਦਾ ਇੰਨਾ।
ਉਹਦੇ ਕਹਿਣ ਤੇ ਇੱਕ ਮਿੰਟ, ਇੱਕ ਫੋਨ ਤੇ ਮੈਂ ਅੱਜ ਇੱਥੇ ਕਿੱਦਾਂ ਮਿੰਟ 'ਚ ਆਈ ਹਾਂ ਮੈਂ, ਉਹਦੇ ਸਿਰ ਤੇ ਹੀ ਆ। ਜੇ ਮੈਂ ਮੰਮੀ ਦੀ ਜ਼ਿੰਮੇਵਾਰੀ ਚੱਕੇ ਦੀ, ਮੈਂ ਆਪਣੇ ਸਿਰ ਤੇ ਚੱਕੇ ਦੀ, ਕੋਈ ਗੱਲ ਨਹੀਂ, ਤੁਸੀਂ ਕਮਾਓ, ਕੋਈ ਗੱਲ ਨਹੀਂ, ਮੈਂ ਬੈਠੀ ਹਾਂ ਇੱਥੇ, ਮੈਂ ਪੁੱਤਰਾਂ ਵਾਂਗੂ ਕਮਾਵਾਂਗੀ, ਮੰਮਾ ਨੂੰ ਸਾਂਭਾਂਗੀ।
ਪਰ ਜਿਹੜੇ ਏਜੰਟ ਇਸ ਤਰ੍ਹਾਂ ਧੋਖਾ ਕਰਕੇ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਰਹੇ ਨੇ ਜਾਂ ਦੋ ਨੰਬਰ ਦੇ ਵਿੱਚ ਉਹਨਾਂ ਨੂੰ ਭੇਜਦੇ ਨੇ ਜਾਂ ਇੱਕ ਨੰਬਰ ਦਾ ਕਹਿ ਕੇ, ਕੀ ਲੱਗਦਾ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਸਰ, ਹੋਣੀ ਚਾਹੀਦੀ ਹੈ। ਉਹਦੇ ਤੇ ਵੀ ਪਰਚੇ ਪੈਣੇ ਚਾਹੀਦੇ ਆ, ਜਿੰਦੇ ਜਿੰਦੇ ਨਾਲ ਵੀ ਧੋਖਾਧੜੀ ਕੀਤੀ ਹੈ, ਡਬਲ ਡਬਲ ਪੈਣੇ ਚਾਹੀਦੇ ਆ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਦੁਬਾਰਾ ਇਹ ਕੰਮ ਕਦੇ ਕਿਸੇ ਨਾਲ ਨਾ ਕਰਨ, ਕਿਸੇ ਗਰੀਬ ਦਾ ਹੱਕ ਨਾ ਖਾਓ।
ਸੋ ਦੇਖਿਆ ਤੁਸੀਂ, ਪਰਿਵਾਰ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਦੇ ਉੱਤੇ ਦੁੱਖਾਂ ਦਾ ਜਿਹੜਾ ਪਹਾੜ ਟੁੱਟਿਆ ਹੈ। ਸੋ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਕਰਜ਼ਾ ਹੈ, ਘਰ ਦੀਆਂ ਇੱਟਾਂ ਵੀ ਜਿਹੜੀਆਂ ਕਰਜ਼ੇ ਦੇ ਵਿੱਚ ਡੁੱਬੀਆਂ ਹੋਈਆਂ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਘਰ ਦਾ ਜਿਹੜਾ ਗੁਜ਼ਾਰਾ ਚੱਲ ਰਿਹਾ, ਇੱਕ ਵੱਡਾ ਭਰਾ ਉਹ ਵੀ ਜਿਹੜਾ ਬਿਮਾਰ ਹੈ ਤੇ ਉਸਦੇ ਵੱਲੋਂ ਹੀ ਥੋੜ੍ਹਾ ਬਹੁਤ ਜਿਹੜਾ ਗੁਜ਼ਾਰਾ ਘਰ ਦਾ ਜਿਹੜਾ ਚਲਾਇਆ ਜਾਂਦਾ। ਹਾਲਾਂਕਿ ਜਿਹੜਾ ਛੋਟਾ ਬੇਟਾ ਉਸਨੂੰ ਵਿਦੇਸ਼ ਭੇਜਣ ਵਾਸਤੇ ਬਹੁਤ ਸਾਰਾ ਜਿਹੜਾ ਪੈਸਾ ਇਹਨਾਂ ਨੇ ਕਰਜ਼ੇ ਤੇ ਚੁੱਕ ਕੇ ਜਿਹੜਾ ਲਗਾਇਆ ਹੋਇਆ ਹੈ। ਪਰ ਹੁਣ ਜਦੋਂ ਅਮਰੀਕਾ ਦੀ ਸਰਕਾਰ ਵੱਲੋਂ ਫੈਸਲਾ ਲਿਆ ਜਾਂਦਾ ਡੈਪੋਟੇਸ਼ਨ ਦਾ ਕਿ ਭਾਰਤੀ ਨੌਜਵਾਨਾਂ ਨੂੰ ਜਿਹੜਾ ਅ, ਵਾਪਸ ਭੇਜਣ ਦਾ ਜਿਹੜਾ ਫੈਸਲਾ ਲਿਆ ਜਾਂਦਾ, ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰੀਏ ਤੇ ਵੱਖ-ਵੱਖ ਸੂਬਿਆਂ ਦੀ ਗੱਲ ਕਰੀਏ, ਹਰ ਇੱਕ ਪਰਿਵਾਰਾਂ ਦੇ ਇੱਕ ਘਰ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਜਿਹੜਾ ਇਸ ਵੇਲੇ ਟੁੱਟਿਆ ਹੋਇਆ। ਸੋ ਹੁਣ ਦੇਖਣਾ ਹੋਏਗਾ ਕਿ ਸਰਕਾਰ ਇਹਨਾਂ ਦੀ ਕਿੰਨੀ ਕੁ ਮਦਦ ਕਰਦੀ ਹੈ ਔਰ ਜਿਨ੍ਹਾਂ ਏਜੰਟਾਂ ਵੱਲੋਂ ਇਹਨਾਂ ਨਾਲ ਧੋਖਾਧੜੀ ਕੀਤੀ ਹੈ, ਜਿਨ੍ਹਾਂ ਏਜੰਟਾਂ ਵੱਲੋਂ ਇਹਨਾਂ ਨੂੰ ਇੱਕ ਨੰਬਰ ਦਾ ਕਹਿ ਕੇ ਜਾਂ ਦੋ ਨੰਬਰ ਦੇ ਵਿੱਚ ਭੇਜਿਆ, ਉਹਨਾਂ ਉੱਤੇ ਕੀ ਕਾਰਵਾਈ ਕਰਦੀ ਹੈ, ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਚੱਲੇਗਾ। ਬਣੇ ਰਹੋ ਕੈਮਰਾ ਪਰਸਨ ਵਿਜੇ ਦੇ ਨਾਲ ਨਵਦੀਪ ਸਿੰਘ, Rozana Spokesman ਟੀਵੀ, ਹਿਮਾਚਲ ਪ੍ਰਦੇਸ਼।